ਚੰਡੀਗੜ੍ਹ ਦੇ ਵਿੱਚ ਲੋਕ ਰਾਜ ਦਾ ਕਤਲ ਹੋਇਆ ਸੀ। ਉੱਚਤਮ ਨਿਆਲੇ ਨੂੰ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਦੇ ਤਹਿਤ ਜਿਹੜੀ ਲੜਾਈ ਸਾਡੇ ਵੀਰ ਲੱਕੀ ਜੀ ਨੇ ਔਰ ਉਹਨਾਂ ਦੇ ਸਾਥੀਆਂ ਨੇ ਲੜੀ ਸੀਗੀ, ਉਸ ਲੜਾਈ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਲੋਕ ਰਾਜ ਦਾ ਕਤਲ ਬਚਾਇਆ। ਇੰਡੀਆ ਧਿਰ ਦਾ ਉਮੀਦਵਾਰ ਹੋਣ ਦੇ ਨਾਤੇ ਮੈਂ ਲੋਕ ਰਾਜ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈਗਾ ਔਰ ਇਸ ਮੁਲਕ ਦਾ ਜਿਹੜਾ ਖਿਆਲ ਹੈ, ਜਿਸ ਮੁਲਕ ਤੇ ਖੜਾ ਇਹ ਮੁਲਕ ਖੜਾ ਹੈ, ਉਸ ਖਿਆਲ ਦੀ ਹਿਫਾਜ਼ਤ ਕਰਨ ਦੀ ਲੜਾਈ ਲੜ ਰਿਹਾ ਹੈਗਾ। ਤੇ ਇਸ ਲਈ ਸਾਡੇ ਜਿਹੜੇ ਸਾਰੇ ਸਾਥੀ ਨੇ, ਪ੍ਰਧਾਨ ਜੀ ਲੱਕੀ ਜੀ, ਸਾਬਕਾ ਪ੍ਰਧਾਨ ਜੀ, ਹੋਰ ਬਾਕੀ ਜਿਹੜੇ ਸਾਰੇ ਸਾਥੀ ਇੱਥੇ ਆਏ ਨੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਹੁਣ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਕਿਆ ਕਹਿੰਦੇ ਨੇ, ਥੋੜਾ ਦੋ ਮਿੰਟ ਦਾ ਸਮਾਂ ਦਿਓ ਕਿ ਆਪਣੇ ਸਾਥੀਆਂ ਨਾਲ ਗੱਲ ਕਰ ਲਈਏ। Thank you. Chandigarh ਦੇ ਵਿੱਚ ਲੋਕ ਰਾਜ ਦਾ ਕਤਲ ਹੋਇਆ ਸੀ। ਉੱਚਤਮ ਨਿਆਲੇ ਨੂੰ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਦੇ ਤਹਿਤ ਜਿਹੜੀ ਲੜਾਈ ਸਾਡੇ ਵੀਰ ਲੱਕੀ ਜੀ ਨੇ ਔਰ ਉਹਨਾਂ ਦੇ ਸਾਥੀਆਂ ਨੇ ਲੜੀ ਸੀਗੀ, ਉਸ ਲੜਾਈ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਲੋਕ ਰਾਜ ਦਾ ਕਤਲ ਬਚਾਇਆ। ਇੰਡੀਆ ਧਿਰ ਦਾ ਉਮੀਦਵਾਰ ਹੋਣ ਦੇ ਨਾਤੇ ਮੈਂ ਲੋਕ ਰਾਜ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈਗਾ ਔਰ ਇਸ ਮੁਲਕ ਦਾ ਜਿਹੜਾ ਖਿਆਲ ਹੈ, ਜਿਸ ਮੁਲਕ ਤੇ ਖੜਾ ਇਹ ਮੁਲਕ ਖੜਾ ਹੈ, ਉਸ ਖਿਆਲ ਦੀ ਹਿਫਾਜ਼ਤ ਕਰਨ ਦੀ ਲੜਾਈ ਲੜ ਰਿਹਾ ਹੈਗਾ। ਤੇ ਇਸ ਲਈ ਸਾਡੇ ਜਿਹੜੇ ਸਾਰੇ ਸਾਥੀ ਨੇ, ਪ੍ਰਧਾਨ ਜੀ ਲੱਕੀ ਜੀ, ਸਾਬਕਾ ਪ੍ਰਧਾਨ ਜੀ, ਹੋਰ ਬਾਕੀ ਜਿਹੜੇ ਸਾਰੇ ਸਾਥੀ ਇੱਥੇ ਆਏ ਨੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਹੁਣ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਕਿਆ ਕਹਿੰਦੇ ਨੇ, ਥੋੜਾ ਦੋ ਮਿੰਟ ਦਾ ਸਮਾਂ ਦਿਓ ਕਿ ਆਪਣੇ ਸਾਥੀਆਂ ਨਾਲ ਗੱਲ ਕਰ ਲਈਏ। Thank you. Chandigarh ਦੇ ਵਿੱਚ ਲੋਕ ਰਾਜ ਦਾ ਕਤਲ ਹੋਇਆ ਸੀ। ਉੱਚਤਮ ਨਿਆਲੇ ਨੂੰ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਦੇ ਤਹਿਤ ਜਿਹੜੀ ਲੜਾਈ ਸਾਡੇ ਵੀਰ ਲੱਕੀ ਜੀ ਨੇ ਔਰ ਉਹਨਾਂ ਦੇ ਸਾਥੀਆਂ ਨੇ ਲੜੀ ਸੀਗੀ, ਉਸ ਲੜਾਈ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਲੋਕ ਰਾਜ ਦਾ ਕਤਲ ਬਚਾਇਆ।
ਇੰਡੀਆ ਧਿਰ ਦਾ ਉਮੀਦਵਾਰ ਹੋਣ ਦੇ ਨਾਤੇ ਮੈਂ ਲੋਕ ਰਾਜ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈਗਾ ਔਰ ਇਸ ਮੁਲਕ ਦਾ ਜਿਹੜਾ ਖਿਆਲ ਹੈ, ਜਿਸ ਮੁਲਕ ਤੇ ਖੜਾ ਇਹ ਮੁਲਕ ਖੜਾ ਹੈ, ਉਸ ਖਿਆਲ ਦੀ ਹਿਫਾਜ਼ਤ ਕਰਨ ਦੀ ਲੜਾਈ ਲੜ ਰਿਹਾ ਹੈਗਾ। ਤੇ ਇਸ ਲਈ ਸਾਡੇ ਜਿਹੜੇ ਸਾਰੇ ਸਾਥੀ ਨੇ, ਪ੍ਰਧਾਨ ਜੀ, ਲੱਕੀ ਜੀ, ਸਾਬਕਾ ਪ੍ਰਧਾਨ ਜੀ, ਹੋਰ ਬਾਕੀ ਜਿਹੜੇ ਸਾਰੇ ਸਾਥੀ ਇੱਥੇ ਆਏ ਨੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਹੁਣ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਕਿਆ ਕਹਿੰਦੇ ਨੇ ਥੋੜਾ ਦੋ ਮਿੰਟ ਦਾ ਸਮਾਂ ਦਿਓ ਕਿ ਆਪਣੇ ਸਾਥੀਆਂ ਨਾਲ ਗੱਲ ਕਰ ਲਈਏ। Thank you.